ਰਹੇ ਸਭ ਦਰਸ਼ਕਾਂ ਦਾ ਸਵਾਗਤ। ਅੱਜ ਦੇ ਯੁੱਗ ਵਿੱਚ ਜ਼ਮੀਨ ਦੇ ਟੁਕੜੇ ਨੂੰ ਲੈ ਕੇ ਜਿੱਥੇ ਭਰਾ ਭਰਾ ਦੇ ਖੂਨ ਦੇ ਪਿਆਸੇ ਹੋ ਜਾਂਦੇ ਨੇ, ਉੱਥੇ ਅਜੇ ਵੀ ਇਸ ਦੁਨੀਆ ਵਿੱਚ ਕੁਝ ਅਜਿਹੇ ਲੋਕ ਮੌਜੂਦ ਹਨ ਜੋ ਆਪਣੀ ਕੀਮਤੀ ਜ਼ਮੀਨ ਕੁਦਰਤ ਦੇ ਨਾਮ ਕਰ ਰਹੇ ਨੇ ਅਤੇ ਕੁਦਰਤ ਨੂੰ ਤੋਹਫੇ ਵਜੋਂ ਦੇ ਰਹੇ ਨੇ। ਇਸ ਦੀ ਇੱਕ ਉਦਾਹਰਣ ਜ਼ਿਲ੍ਹਾ ਹੁਸ਼ਿਆਰਪੁਰ ਦੇ ਮੁਕੇਰੀਆਂ ਨੇੜਲੇ ਪਿੰਡ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦਿੱਲੀ ਦੇ ਆਈਜੀਆਈ ਏਅਰਪੋਰਟ ਤੇ ਪੰਜਾਬੀਆਂ ਦੀ ਖੱਜਲ ਖੁਆਰੀ ਖਤਮ ਕੀਤੀ ਹੈ। ਦਿੱਲੀ ਹਵਾਈ ਅੱਡੇ ਤੇ ਪੰਜਾਬ ਹੈਲਪ ਸੈਂਟਰ ਖੋਲ੍ਹਿਆ ਗਿਆ, ਜੋ 24 ਘੰਟੇ ਅਤੇ ਹਫ਼ਤੇ ਦੇ 7 ਦਿਨ ਆਪਣੀਆਂ ਸੇਵਾਵਾਂ ਪ੍ਰਦਾਨ ਕਰੇਗਾ। ਇਸ ਕੇਂਦਰ ਦਾ ਉਦੇਸ਼ ਐਨਆਰਆਈ ਅਤੇ ਹੋਰ ਯਾਤਰੀਆਂ ਨੂੰ ਹਵਾਈ ਅੱਡੇ ਤੇ ਹਰ ਸੰਭਵ ਸਹਾਇਤਾ ਪ੍ਰਦਾਨ ਕਰਨਾ ਹੈ। ਇਸ ਦੇ ਲਈ ਪੰਜਾਬ ਸਰਕਾਰ ਵੱਲੋਂ ਪੰਜਾਬੀਆਂ ਲਈ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ, ਜਿਸ ਦੀ ਵਰਤੋਂ ਕਰਕੇ ਯਾਤਰੀ ਕਿਸੇ ਵੀ ਸਮੇਂ ਮਦਦ ਲੈ ਸਕਦੇ ਹਨ।
612 32 182 ਇਹ ਨੰਬਰ ਹੈ, ਤੁਸੀਂ ਫੋਨ ਕਰੋ। ਸਾਹਮਣੇ ਪੰਜਾਬ ਹੈਲਪ ਸੈਂਟਰ ਤੁਹਾਨੂੰ ਨਜ਼ਰ ਆਊਗਾ, ਪੰਜਾਬੀ 'ਚ ਲਿਖਿਆ ਹੋਇਆ ਹੈ, ਅੰਗਰੇਜ਼ੀ 'ਚ ਵੀ ਲਿਖਿਆ ਹੋਇਆ ਹੈ। ਤੁਸੀਂ ਆਓ, ਜੋ ਤੁਹਾਨੂੰ ਹੈਲਪ ਚਾਹੀਦੀ ਹੈ। ਕੋਈ ਤੁਹਾਨੂੰ ਹੋ ਸਕਦਾ ਤੁਹਾਨੂੰ ਇਹ ਹੀ ਨਾ ਪਤਾ ਹੋਵੇ, ਕਈ ਵਾਰੀ ਬਜ਼ੁਰਗ ਜਾਂਦੇ ਨੇ, ਇਹ ਨਹੀਂ ਪਤਾ ਹੁੰਦਾ ਜੀ ਏਅਰਲਾਈਨ ਕਿਹੜੇ ਕਾਊਂਟਰ ਤੇ ਹੈ, 34 ਨੰਬਰ ਤੇ ਹੈ, 35 ਨੰਬਰ ਤੇ ਹੈ, ਉਹ ਸਾਰਾ ਕੁਝ ਅਸੀਂ ਦੱਸ ਕੇ ਆਵਾਂਗੇ। ਅਸੀਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਐਮਸੀਡੀ ਵੀ ਸਾਡੇ ਕੋਲੇ ਆ ਗਈ, ਹੁਣ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਹ ਦਿੱਕਤ ਦੂਰ ਵੀ ਕਰਾਂਗੇ, ਨਾਲ ਲੋਕਾਂ ਨੂੰ ਇਹ ਪੰਜਾਬ ਹੈਲਪ ਸੈਂਟਰ ਤੋਂ ਦੱਸਾਂਗੇ ਕਿਹੜੀ ਬੱਸ ਕਦੋਂ ਲੈਣੀ ਹੈ, ਕਿੱਥੋਂ ਚੜ੍ਹਨਾ, ਤਾਂ ਕਿ ਉਹਨਾਂ ਦਾ ਦਿੱਲੀ ਏਅਰਪੋਰਟ ਤੇ ਆ ਕੇ ਸ਼ੋਸ਼ਣ ਨਾ ਹੋਵੇ।
ਭਾਗਦਾ ਵਿੱਚ ਪੇਸ਼ ਕੀਤੀ ਗਈ ਹੈ, ਜਿੱਥੇ ਨਿਰਮਲ ਸਿੰਘ ਅਤੇ ਉਸਦੇ ਭਰਾ ਸਤਪਾਲ ਸਿੰਘ ਨੇ ਆਪਣੀ ਕੀਮਤੀ ਜ਼ਮੀਨ ਸੜਕ ਕਿਨਾਰੇ 2 ਕਨਾਲ ਜ਼ਮੀਨ ਕੁਦਰਤ ਨੂੰ ਸੌਂਪ ਦਿੱਤੀ ਹੈ। ਉਹਨਾਂ ਦਾ ਪਸ਼ੂ ਅਤੇ ਪੰਛੀਆਂ ਦੇ ਨਾਲ ਇੰਨਾ ਪਿਆਰ ਦੇਖ ਕੇ ਹਰ ਕੋਈ ਦੰਗ ਰਹਿੰਦਾ ਹੈ। ਨਿਰਮਲ ਸਿੰਘ ਨੇ ਆਪਣੀ 2 ਕਨਾਲ ਜ਼ਮੀਨ ਵਿੱਚ ਕਈ ਤਰ੍ਹਾਂ ਦੇ ਫਲਦਾਰ ਅਤੇ ਛਾਂਦਾਰ ਰੁੱਖ ਵੀ ਲਗਾਏ ਨੇ ਅਤੇ ਇੱਕ ਛੋਟਾ ਜਿਹਾ ਜੰਗਲ ਬਣਾਇਆ। ਇਸ ਜੰਗਲ ਦਾ ਨਾਮ ਗੁਰੂ ਨਾਨਕ ਦੇਵ ਜੀ ਨੂੰ ਸਮਰਪਿਤ ਕੀਤਾ ਗਿਆ। ਹੌਲੀ-ਹੌਲੀ ਇੱਥੇ ਬਹੁਤ ਸਾਰੇ ਪੰਛੀਆਂ ਨੇ ਆਪਣੇ ਆਲ੍ਹਣੇ ਬਣਾਉਣੇ ਸ਼ੁਰੂ ਕਰ ਦਿੱਤੇ। ਇਸ ਜੰਗਲ ਨੂੰ ਬਣਾਉਣ ਦਾ ਮਕਸਦ ਪੰਛੀਆਂ ਦੇ ਨਾਲ-ਨਾਲ ਪਿੰਡ ਦੇ ਵਾਤਾਵਰਨ ਨੂੰ ਵੀ ਸ਼ੁੱਧ ਕਰਨਾ ਹੈ, ਤਾਂ ਜੋ ਪਿੰਡ ਵਿੱਚ ਹਰਿਆਲੀ ਦੇ ਨਾਲ-ਨਾਲ ਲੋਕਾਂ ਨੂੰ ਸ਼ੁੱਧ ਹਵਾ ਵੀ ਮਿਲ ਸਕੇ। ਕਿਸਾਨ ਭਰਾਵਾਂ ਵੱਲੋਂ ਕੀਤੇ ਇਸ ਕਾਰਜ ਦੀ ਇਲਾਕੇ ਵਿੱਚ ਬਹੁਤ ਚਰਚਾ ਹੋ ਰਹੀ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਨਿਰਮਲ ਸਿੰਘ ਵੱਲੋਂ ਕੀਤਾ ਗਿਆ ਇਹ ਉਪਰਾਲਾ ਸ਼ਲਾਘਾਯੋਗ ਹੈ।
ਮੈਂ 5 ਸਾਲ ਪਹਿਲਾਂ ਆਇਆ ਜੀ।
ਕਿੱਦਾਂ?
ਵੀ ਪੰਛੀ ਦਾ ਰਹਿਣ ਬਸੇਰਾ ਬਣਨਾ ਚਾਹੀਦਾ, ਚਿੜੀਆਂ ਵਾਸਤੇ ਕੋਈ ਜਗ੍ਹਾ ਦੇ ਕੱਚੇ ਕੋਠੇ ਹੁੰਦੇ ਪਹਿਲਾਂ, ਉਹ ਢਹਿ ਢੂਹ ਗਏ ਸਾਰੇ ਅਤੇ ਪੰਛੀ ਦਾ ਬਹੁਤ ਔਖਾ ਕੰਮ ਜੀ। ਅਤੇ ਕੁਛ ਵਾਤਾਵਰਨ।
ਅੱਛਾ, ਇਹ ਦੱਸੋ, ਤੁਹਾਡੇ ਬ੍ਰਦਰ ਜਿਹੜੇ ਅਮਰੀਕਾ ਰਹਿੰਦੇ ਆ, ਇਹ ਤੇ ਉਹਨਾਂ ਦਾ ਤੇ ਤੁਹਾਡਾ ਦੋਨਾਂ ਦਾ ਰਲਵਾਂ ਖਿਆਲ ਸੀਗਾ?
ਹਾਂਜੀ ਹਾਂਜੀ। ਦੋਵਾਂ ਦਾ ਆਈਡੀਆ ਜੀ, ਦੋਵਾਂ ਦਾ ਆਈਡੀਆ ਜੀ।
ਪਰਿਵਾਰ ਦਾ ਕਿਸ ਤਰ੍ਹਾਂ ਸਹਿਯੋਗ ਰਿਹਾ ਇਸ ਕੰਮ ਲਈ ਸ਼ੁਰੂ ਕਰਨ ਨੂੰ?
ਬਹੁਤ ਵਧੀਆ ਕਿ ਸਾਰੇ ਵਧੀਆ, ਠੀਕ ਲਾਓ ਤੁਸੀਂ ਬੂਟੇ ਲਾਓ ਜੀ। ਹਾਂਜੀ।
ਅੱਛਾ, ਕਿੰਨੇ ਬੂਟੇ ਲਗਾਏ, ਕਿਹੜੇ ਕਿਹੜੇ ਕਿਸਮਾਂ ਦੇ ਲੱਗੇ ਇੱਥੇ?
ਮਤਲਬ 50 ਪ੍ਰਕਾਰ ਦੇ ਬੂਟੇ ਲਾਏ ਜੀ।
ਮਤਲਬ ਹਰ ਬੂਟਾ ਲਾਇਆ ਜੀ। ਪੁਰਾਣੇ ਬੂਟੇ ਜਿਹੜੇ ਬੋਹੜ ਵਗੈਰਾ, ਪਿੱਪਲ ਵਗੈਰਾ, ਬਾਂਸ ਵੀ ਲਾਇਆ, ਅਮਰੂਦ ਵੀ, ਮੈਂ ਨਾ ਭੁੱਲ ਗਿਆ, ਕਾਫੀ ਬੂਟੇ ਲਾਏ।
ਨਿਰਮਲ ਸਿੰਘ ਜੀ, ਜਿਸ ਤਰ੍ਹਾਂ ਅੱਜ ਦੇ ਜ਼ਮਾਨੇ 'ਚ ਭਰਾ ਭਰਾ ਜ਼ਮੀਨਾਂ ਪਿੱਛੇ ਲੜ ਪੈਂਦੇ ਆ, ਤੇ ਤੁਸੀਂ ਇੱਕ ਬੜਾ ਵੱਡਾ ਉਪਰਾਲਾ ਕੀਤਾ ਕਿ ਆਪਣੇ ਜ਼ਮੀਨ ਦੇ ਹਿੱਸੇ 'ਚੋਂ ਇੱਕ ਛੋਟਾ ਜਿਹਾ ਹਿੱਸਾ ਕੁਦਰਤ ਨੂੰ ਦਾਨ ਦੇ ਦਿੱਤਾ ਹੈ। ਹੋਰ ਲੋਕਾਂ ਨੂੰ ਤੁਸੀਂ ਕੀ ਸੁਨੇਹਾ ਦਿਓਗੇ ਜਿਹੜੇ ਹੋਰ
ਭਾਜੀ, ਮੈਂ ਨਾ ਸਾਰੇ ਭਰਾ ਇੱਦਾਂ ਹੋਣ ਤਾਂ ਸਭ ਵਧੀਆ ਥੋੜ੍ਹਾ।
ਅੱਛਾ, ਇਹ ਦੱਸੋ, ਜਿਹੜਾ ਭਾਗੜਾ ਪਿੰਡ ਦੇ ਜਿਹੜੇ ਨਿਰਮਲ ਸਿੰਘ ਹੁਣਾਂ ਨੇ ਜਿਹੜਾ ਉਪਰਾਲਾ ਦਿਖਾਇਆ, ਇੱਕ ਕੁਦਰਤ ਨੂੰ ਦਾਨ ਦਿੱਤੀ ਜਗ੍ਹਾ, ਇਹ ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ?
ਦੇਖੋ ਜੀ, ਨਿਰਮਲ ਸਿੰਘ ਇੱਕ ਬਹੁਤ ਗੁਰਮੁਖ ਇਨਸਾਨ ਆ ਤੇ ਇਹ ਜਿਹੜਾ ਵਾ ਕੋਈ ਵੀ ਕੁਦਰਤ ਭਲਾਈ ਵਾਲਾ ਕੰਮ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ, ਤੇ ਇਹ ਵੀ ਇਹਦਾ ਇੱਕ ਬਹੁਤ ਵੱਡਾ ਉਪਰਾਲਾ, ਕਿਉਂਕਿ ਜੇਕਰ ਅੱਜ ਆਪਾਂ ਸੋਚੀਏ ਤੇ ਆਮ ਲੋਕਾਂ ਆਪਾਂ ਸਾਰੇ ਜੰਗਲ ਦਰਖਤ ਵੱਢ ਦਿੱਤੇ ਆ, ਪਰ ਇਹਨਾਂ ਨੇ ਚਲੋ ਸੇਧ ਲੈ ਕੇ ਜੰਗਲੀ ਜੀਵ ਜਾਂ ਆਪਾਂ ਚਿੜੀਆਂ ਹੋਰ ਕਾਂ ਲਾ ਲਓ, ਕਿਉਂਕਿ ਆਮ ਘਟੀ ਜਾਂਦੇ ਆ, ਉਹਨਾਂ ਵਾਸਤੇ ਇੱਕ ਇਹ ਬਹੁਤ ਵੱਡਾ ਉਪਰਾਲਾ ਵਾ। ਆਪਣਾ ਇੱਕ ਛੋਟਾ ਜੰਗਲ ਲਾ ਲਓ ਬਣਾਇਆ ਆਪਣੀ ਖੇਤੀ 'ਚ, ਪੈਲੀ ਛੱਡ ਕੇ 2-2.5 ਕਨਾਲਾਂ ਪੈਲੀ ਆ ਜਿਹਦੀ ਲੱਖਾਂ ਰੁਪਈਏ ਕੀਮਤ ਬਣਦੀ ਆ, ਕਿਉਂਕਿ ਅੱਜ ਆਪਾਂ ਤੇ ਛੋਟੀ ਛੋਟੀ ਵੱਟ ਤੋਂ ਵੀ ਕਈ ਵਾਰੀ ਲੜਦੇ ਆ, ਪਰ ਇਹਦਾ ਇਸ ਬੰਨੋਂ ਬਹੁਤ ਵੱਡਾ ਉਪਰਾਲਾ।
ਕੀ ਨਾਮ ਤੁਹਾਡਾ?
ਗੁਰਚਰਨ ਸਿੰਘ।
ਗੁਰਚਰਨ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਅੱਜ ਕੱਲ੍ਹ ਦੇ ਜ਼ਮਾਨੇ ਜਿੱਥੇ ਭਰਾ ਭਰਾ ਵੱਟਾਂ ਪਿੱਛੇ ਲੜਦੇ ਆ, ਜ਼ਮੀਨਾਂ ਪਿੱਛੇ, ਤੇ ਇਹ ਤੁਹਾਨੂੰ ਉਪਰਾਲਾ ਕਿਸ ਤਰ੍ਹਾਂ ਲੱਗਾ?
ਇਹ ਉਪਰਾਲਾ ਸਰਦਾਰ ਨਿਰਮਲ ਸਿੰਘ, ਸਰਦਾਰ ਸਤਪਾਲ ਸਿੰਘ ਦੋਨੇ ਬ੍ਰਦਰ ਨੇ, ਤੇ ਇਹਨਾਂ ਦੀ ਇੱਕ ਗਾਂਹ ਵਧੂ ਸੋਚ ਕਰਕੇ ਇਹ ਜਿਹੜਾ ਉਪਰਾਲਾ ਕੀਤਾ ਗਿਆ, ਇਹ ਇਲਾਕੇ ਵਿੱਚ ਕਿਸੇ ਨਹੀਂ ਕੀਤਾ। ਸਭ ਤੋਂ ਪਹਿਲਾਂ ਸਰਦਾਰ ਨਿਰਮਲ ਸਿੰਘ ਨੇ ਉਪਰਾਲਾ ਕੀਤਾ, ਤੇ ਅਸੀਂ ਸਾਰੇ ਇਲਾਕੇ ਵਾਸੀਆਂ ਨੂੰ ਇਹ ਬੇਨਤੀ ਵੀ ਕਰਦੇ ਹਾਂ ਕਿ ਸਰਦਾਰ ਨਿਰਮਲ ਸਿੰਘ ਦੀ ਸੋਚ ਵੱਲੋਂ ਵੇਖ ਕੇ ਤੇ ਜਿਹੜੇ ਜੀਵ ਜੰਤੂ ਨੇ ਇਹਨਾਂ ਦਾ ਰਹਿਣ ਬਸੇਰੇ ਵਾਸਤੇ ਬਹੁਤ ਵਧੀਆ ਕੰਮ ਕੀਤਾ ਜਾ ਸਕਦਾ, ਜੇ ਅਸੀਂ ਹਰ ਪਿੰਡ ਦੇ ਵਿੱਚ ਹਰ ਇਨਸਾਨ, ਹਰ ਜ਼ਿਮੀਂਦਾਰ ਜਿਹੜਾ ਕੋਈ 2 ਕਨਾਲਾਂ, 1.5 ਕਨਾਲ ਕੁਛ ਨਾ ਕੁਛ ਬੂਟੇ ਲਾਏ ਜਾਣ, ਤੇ ਜੋ ਕਿ ਸਾਨੂੰ ਇੱਕ ਇਹ ਵੱਡਮੁੱਲੀ ਦਾਤ ਆਕਸੀਜਨ ਦੀ ਵੀ ਮਿਲਦੀ ਹੈ ਤੇ ਰਹਿਣ ਬਸੇਰੇ ਵਾਸਤੇ ਪੰਛੀਆਂ ਦੇ ਬਹੁਤ ਬਹੁਤ ਇਹ ਵਧੀਆ ਉਪਰਾਲਾ ਕੀਤਾ ਗਿਆ ਤੇ ਬਹੁਤ ਵਧੀਆ ਉਹਨਾਂ ਦਾ ਸੋਚ ਹੈ।
ਸਰਪੰਚ ਸਾਹਿਬ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਸ਼ਮਾ ਦੇਵੀ।
ਸੁਸ਼ਮਾ ਦੇਵੀ ਜੀ, ਕਿਸ ਤਰ੍ਹਾਂ ਦਾ ਉਪਰਾਲਾ ਲੱਗਾ ਤੁਹਾਨੂੰ ਜਿਹੜਾ ਤੁਸੀਂ ਤੁਹਾਡੇ ਪਿੰਡ ਵਿੱਚ ਇੱਕ ਵਿਅਕਤੀ ਵੱਲੋਂ ਕੀਤਾ ਗਿਆ ਇਹ?
ਇਹ ਉਪਰਾਲਾ ਬਹੁਤ ਵਧੀਆ ਆ, ਸਾਡੇ ਪਿੰਡ ਦਾ ਮਾਣ ਵੱਧਦਾ ਇਹਦੇ ਨਾਲ। ਇਹ ਰੋਡ ਤੇ ਆ ਬਿਲਕੁਲ।
ਕੀਮਤੀ ਜ਼ਮੀਨ ਹੈ।
ਕੀਮਤੀ ਜ਼ਮੀਨ ਹੈ। ਇਹਨੂੰ ਜੋ ਵੀ ਦੇਖੂਗਾ, ਆਉਣ ਜਾਣ ਵਾਲੇ ਵੀ ਦੇਖਣਗੇ ਤੇ ਆਪਣੇ ਪਿੰਡ ਵਿੱਚ ਕਰਨ ਦੀ ਕੋਸ਼ਿਸ਼ ਕਰਨਗੇ, ਜੋ ਕਿ ਸਾਡੀ ਸਿਹਤ ਲਈ ਵੀ ਬਹੁਤ ਵਧੀਆ ਆ। ਦਰਖਤ ਸਾਨੂੰ ਵੀ ਸਾਹ ਦਿੰਦੇ ਨੇ, ਪੰਛੀਆਂ ਲਈ ਵੀ ਬਹੁਤ ਵਧੀਆ ਆ।
DainikSavera ਦੇ ਲਈ ਦਸੂਹਾ ਤੋਂ ਰਮੇਸ਼ ਨਾਗਰਾ ਦੀ ਰਿਪੋਰਟ।
DainikSavera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਅੱਜ ਦੇ ਯੁੱਗ ਵਿੱਚ ਜ਼ਮੀਨ ਦੇ ਟੁਕੜੇ ਨੂੰ ਲੈ ਕੇ ਜਿੱਥੇ ਭਰਾ ਭਰਾ ਦੇ ਖੂਨ ਦੇ ਪਿਆਸੇ ਹੋ ਜਾਂਦੇ ਨੇ, ਉੱਥੇ ਅਜੇ ਵੀ ਇਸ ਦੁਨੀਆ ਵਿੱਚ ਕੁਝ ਅਜਿਹੇ ਲੋਕ ਮੌਜੂਦ ਹਨ ਜੋ ਆਪਣੀ ਕੀਮਤੀ ਜ਼ਮੀਨ ਕੁਦਰਤ ਦੇ ਨਾਮ ਕਰ ਰਹੇ ਨੇ ਅਤੇ ਕੁਦਰਤ ਨੂੰ ਤੋਹਫੇ ਵਜੋਂ ਦੇ ਰਹੇ ਨੇ। ਇਸ ਦੀ ਇੱਕ ਉਦਾਹਰਣ ਜ਼ਿਲ੍ਹਾ ਹੁਸ਼ਿਆਰਪੁਰ ਦੇ ਮੁਕੇਰੀਆਂ ਨੇੜਲੇ ਪਿੰਡ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦਿੱਲੀ ਦੇ ਆਈਜੀਆਈ ਏਅਰਪੋਰਟ ਤੇ ਪੰਜਾਬੀਆਂ ਦੀ ਖੱਜਲ ਖੁਆਰੀ ਖਤਮ ਕੀਤੀ ਹੈ। ਦਿੱਲੀ ਹਵਾਈ ਅੱਡੇ ਤੇ ਪੰਜਾਬ ਹੈਲਪ ਸੈਂਟਰ ਖੋਲ੍ਹਿਆ ਗਿਆ, ਜੋ 24 ਘੰਟੇ ਅਤੇ ਹਫ਼ਤੇ ਦੇ 7 ਦਿਨ ਆਪਣੀਆਂ ਸੇਵਾਵਾਂ ਪ੍ਰਦਾਨ ਕਰੇਗਾ। ਇਸ ਕੇਂਦਰ ਦਾ ਉਦੇਸ਼ ਐਨਆਰਆਈ।